ਭਾਈ ਬਾਲਾ ਜੀ ਨੂੰ ਸਵਾਲ ਕੀਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਭਾਈ ਬਾਲਾ ਜੀ, ਤੁਸੀਂ ਗੁਰੂ ਨਾਨਕ ਸਾਹਿਬ ਦੇ ਨਾਲ ਇੰਨੇ ਸਾਲ ਰਹੇ, ਤੁਸੀਂ ਮਹਾਰਾਜ ਨੂੰ ਕੀ ਜਾਣਿਆ, ਕੀ ਸਮਝਦੇ ਸੀ? ਤਾਂ ਭਾਈ ਬਾਲਾ ਕਹਿੰਦੇ, ਅਸੀਂ ਉਹਨਾਂ ਨੂੰ ਮਹਾਂਪੁਰਖ ਸਮਝਦੇ ਸੀ। ਫੇਰ ਭਾਈ ਬਾਲਾ ਜੀ ਨੇ ਸਵਾਲ ਕੀਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਸੱਚੇ ਪਾਤਸ਼ਾਹ, ਆਪ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਕੀ ਜਾਣਿਆ, ਕੀ ਸਮਝਦੇ ਸੀ? ਜਦੋਂ ਇੰਨਾ ਸਵਾਲ ਕੀਤਾ, ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਅੱਖਾਂ 'ਚ ਹੰਝੂ ਆ ਗਏ। ਬੈਰਾਗ ਦੇ ਘਰ ਆਏ, ਕਹਿਣ ਲੱਗੇ, ਭਾਈ ਬਾਲਾ ਜੀ, ਮੈਂ ਤਾਂ ਉਹਨਾਂ ਨੂੰ ਰੱਬ ਸਮਝਦਾ ਸੀ। ਗੱਜ ਕੇ ਆਖੋ ਸਤਿਨਾਮ। ਮੈਂ ਸਮਝਦਾ ਸੀ ਮੇਰੇ ਰੱਬ ਨੇ, ਮੇਰੇ ਪਰਮੇਸ਼ਰ ਨੇ। ਭਾਈ ਬਾਲਾ ਜੀ ਕਹਿਣ ਲੱਗੇ, ਅਸੀਂ ਮਹਾਂਪੁਰਖ ਸਮਝਿਆ, ਅਸੀਂ ਮਹਾਂਪੁਰਖ ਬਣ ਗਏ। ਤੁਸੀਂ ਗੁਰੂ ਸਮਝਿਆ, ਰੱਬ ਸਮਝਿਆ, ਅੱਜ ਤੁਸੀਂ ਗੁਰੂ ਬਣ ਗਏ। ਗੱਜ ਕੇ ਆਖੋ ਸਤਿਨਾਮ। ਜਿਹੜਾ ਆਪਣੇ ਗੁਰੂ ਨੂੰ ਜੋ ਵੀ ਸਮਝਦਾ, ਗੁਰੂ ਨੂੰ।